ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਇਹ ਤਸਵੀਰਾਂ ਦਿਖਾ ਕੇ ਜਿਹੜਾ ਆ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ, ਕਿਉਂਕਿ ਬਹੁਤ ਸਾਰੇ ਅਫਸਰ ਜਿਹੜੇ ਨੇ ਉਹ ਬਦਲਦੇ ਰਹਿੰਦੇ ਨੇ ਇੱਧਰ ਤੋਂ ਉੱਧਰ, ਉੱਧਰ ਤੋਂ ਉੱਧਰ, ਪਰ ਪੰਜਾਬ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੀ DC madam ਜੋ ਕਿ ਮੈਡਮ ਸਾਹਨੀ ਜੀ, ਉਹਨਾਂ ਦਾ ਐਡਾ ਵੱਡਾ ਉਪਰਾਲਾ ਕਿ ਕਹਿਣ ਦੀ ਗੱਲ ਨਹੀਂ। ਤੇ ਨਾਲ ਦੀ ਨਾਲ ਉਹਨਾਂ ਦੇ ਨਾਲ ਹੀ ਜਿਹੜੇ ਨੇ SSP Amritsar ਵੀ ਜਿਹੜੇ ਨੇ ਉਹ ਬੜੇ ਹੀ ਵੱਡੇ ਲੈਵਲ ਤੇ ਉਹਨਾਂ ਦੇ ਨਾਲ ਜਿਹੜਾ ਆ ਹੈਲਪ ਦੇ ਲਈ ਪਹੁੰਚੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਜਿੱਥੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੋਕ ਸੇਵਾ ਕਰਦੇ ਪਏ ਨੇ, ਲੋਕ ਬਾਹਰੋਂ ਸੰਸਥਾਵਾਂ ਪਹੁੰਚਦੀਆਂ ਪਈਆਂ ਨੇ, ਉੱਥੇ ਵੱਖ-ਵੱਖ ਜ਼ਿਲ੍ਹਿਆਂ ਦੇ ਜਿਹੜੇ ਨੇ ਉਹ ਅਫਸਰ ਵੀ ਜਿਹੜੇ ਨੇ ਉਹ ਜਾ ਜਾ ਕੇ ਤੇ ਆਪਣੇ ਆਪਣੇ ਏਰੀਏ ਦਾ ਜਾਇਜ਼ਾ ਲੈ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਇਕੱਲਾ ਜਾਇਜ਼ਾ ਲੈਣ ਦੇ ਨਾਲ ਗੱਲ ਨਹੀਂ ਬਣਦੀ। ਇੱਥੇ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਖੇਤਰ ਦੇ ਵਿੱਚ DC madam ਜਿਹੜੇ ਨੇ ਉਹਨਾਂ ਨੇ ਪੰਜਾਬ ਦੀ ਧੀ ਬਣ ਕੇ ਵਿਖਾ ਦਿੱਤਾ। ਪੰਜਾਬ ਦੇ ਦਰਦ ਨੂੰ ਅਸਲੀ ਸਮਝਿਆ ਤੇ ਇਸ ਭੈਣ ਨੇ ਸਮਝਿਆ, ਇਸ ਧੀ ਨੇ ਸਮਝਿਆ ਪੰਜਾਬ ਦਾ ਅਸਲੀ ਦਰਦ। ਤੁਹਾਨੂੰ ਦੱਸ ਦਈਏ ਕਿ ਜਿਸ ਦਿਨ ਤੋਂ ਹੀ ਹੜ੍ਹ ਆਏ ਹੋਏ ਨੇ ਉਸ ਦਿਨ ਤੋਂ ਸ਼ਾਇਦ ਹੀ ਇਹ ਕਿਤੇ ਆਪਣੇ ਦਫ਼ਤਰ ਦੇ ਵਿੱਚ ਬੈਠੇ ਹੋਣਗੇ। ਲਗਾਤਾਰ ਹਰ ਰੋਜ਼ ਇਹਨਾਂ ਦੀਆਂ ਅਨੇਕਾਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ, ਕਦੀ ਕਿਸ਼ਤੀਆਂ ਦੇ ਉੱਤੇ, ਕਦੀ ਪੈਦਲ, ਕਦੀ ਟਰੈਕਟਰਾਂ ਦੇ ਉੱਤੇ, ਕਦੀ ਬੇੜਿਆਂ ਦੇ ਉੱਤੇ ਤੇ ਕਦੀ ਜਿਹੜਾ ਆ ਉਹ ਆਰਮੀ ਵਾਹਨਾਂ ਦੇ ਉੱਤੇ ਜਾ ਕੇ ਇਹਨਾਂ ਨੇ ਜਿਹੜਾ ਆ ਉਹ ਲੋਕਾਂ ਦੀ ਮਦਦ ਕੀਤੀ। ਬਹੁਤ ਸਾਰੇ ਲੋਕ ਇਹਨਾਂ ਨੂੰ ਜਿਹੜਾ ਆ ਉਹ ਪਸੰਦ ਕਰਨ ਲੱਗੇ ਨੇ, ਪਿਆਰ ਕਰਨ ਲੱਗੇ ਨੇ ਤੇ ਹੈ ਵੀ ਪਿਆਰ ਦੇ ਲਾਇਕ, ਕਿਉਂਕਿ ਇਹ ਭੈਣ ਨੇ ਭਰਾਵਾਂ ਦਾ, ਮਾਵਾਂ ਦਾ, ਵੀਰਾਂ ਦਾ, ਹਰ ਉਹ ਸ਼ਖਸ ਦਾ ਦਿਲ ਜਿੱਤ ਲਿਆ ਜਿਹੜਾ ਕਿ ਇਹਨਾਂ ਨੂੰ ਦੇਖ ਰਿਹਾ ਆ, ਕਿਉਂਕਿ ਇਹਨਾਂ ਨੇ ਉਹ ਕੰਮ ਕਰਕੇ ਵਿਖਾ ਦਿੱਤਾ ਜਿਹੜਾ ਸ਼ਾਇਦ ਹੀ ਕਿਸੇ ਅਫਸਰ ਨੇ ਮੇਰੇ ਹਿਸਾਬ ਨਾਲ ਕੀਤਾ ਹੋਏਗਾ। ਸਾਰੇ ਅਫਸਰਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਪਰ ਜਿਹੜੀਆਂ ਇਹਨਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਹੜਾ ਇਹਨਾਂ ਦਾ ਹੰਬਲਨੈਸ ਸਾਹਮਣੇ ਆ ਰਿਹਾ ਆ, ਉਹਦੀ ਰੀਸ ਸ਼ਾਇਦ ਹੀ ਕੋਈ ਕਰੇ, ਕਿਉਂਕਿ ਇਹਨਾਂ ਨੇ ਅਫਸਰਾਂ ਵਾਂਗ ਨਹੀਂ, ਇਹਨਾਂ ਨੇ ਪੰਜਾਬ ਦੀ ਧੀ, ਪੰਜਾਬ ਦੀ ਭੈਣ ਵਾਂਗ ਜਿਹੜਾ ਆ ਉਹ ਕੰਮ ਕੀਤਾ ਆ। ਜੇਕਰ ਛੋਟੇ ਬੱਚੇ ਬੱਚੀਆਂ ਦੀ ਜਾਨ ਲਿਆ ਜਾਏ ਤੇ ਇੱਕ ਮਾਂ ਬਣ ਕੇ ਵੀ ਇਹਨਾਂ ਨੇ ਜਿਹੜਾ ਆ ਲੋਕਾਂ ਦੇ ਬੱਚਿਆਂ ਦੀ ਬਾਂਹ ਫੜੀ ਹੈ, ਹਰ ਘਰ ਦੇ ਵਿੱਚ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਪਹੁੰਚੇ ਵੀ ਨੇ, ਕਿਉਂਕਿ ਕਹਿੰਦੇ ਨੇ ਵੀ ਜਦੋਂ ਬੰਦਾ ਨਿਕਲ ਪੈਂਦਾ ਆ ਤੇ ਸ਼ਾਇਦ ਹੀ ਉਹਨੂੰ ਕੋਈ ਰੋਕ ਸਕਦਾ ਆ। ਇਹਨਾਂ ਨੂੰ ਹੜ੍ਹ ਵੀ ਨਹੀਂ ਰੋਕ ਪਾਏ। ਇਸ ਮੈਡਮ ਨੂੰ ਏਡੇ ਵੱਡੇ ਜਜ਼ਬਾਤਾਂ ਦੇ ਨਾਲ ਜਿਹੜਾ ਆ DPC Punjabi ਤੇ DPC Punjabi ਦੀ ਟੀਮ ਸਲੂਟ ਕਰਦੀ ਏ ਕਿ ਜਿਹੜਾ ਇਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਏ, ਨਾ ਹਨੇਰਾ ਵੇਖਿਆ, ਨਾ ਦਿਨ ਵੇਖਿਆ, ਨਾ ਸਵੇਰਾ ਦੇਖਿਆ, ਨਾ ਡੂੰਘੇ ਪਾਣੀ ਵੇਖੇ, ਹਰ ਬੰਦੇ ਤੱਕ ਇਹਨਾਂ ਨੇ ਆਪਣੇ ਤੌਰ ਤੇ ਮਦਦ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਤਸਵੀਰਾਂ ਦੇ ਵਿੱਚ ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਇਸ ਭੈਣ ਨੂੰ ਕਿੰਨਾ ਜ਼ਿਆਦਾ ਲੋਕਾਂ ਵੱਲੋਂ ਪਿਆਰ ਮਿਲਦਾ ਪਿਆ ਆ, ਕਿਉਂਕਿ ਜਦੋਂ ਉਹ ਸਾਹਮਣੇ ਜਾਂਦੇ ਨੇ ਨਾ ਤੇ ਲੋਕਾਂ ਦੇ ਅੱਧੇ ਦਰਦ ਦੂਰ ਹੋ ਜਾਂਦੇ ਨੇ, ਲੋਕਾਂ ਦੇ ਅੱਧੇ ਦੁੱਖ ਦੂਰ ਹੋ ਜਾਂਦੇ ਨੇ।
ਵੀ ਸਾਡੇ ਜਿਹੜਾ ਆ ਸ਼ਹਿਰ ਦਾ ਰਾਜਾ, ਕਹਿੰਦੇ ਨੇ ਵੀ DC ਜਿਹੜਾ ਆ ਉਹ ਸ਼ਹਿਰ ਦਾ ਰਾਜਾ ਹੀ ਹੁੰਦਾ ਆ, ਤੇ ਇਹ ਮੈਡਮ ਜਿਹੜੇ ਨੇ ਉਹ ਰਾਣੀ ਬਣ ਕੇ, ਸ਼ਹਿਰ ਦੀ ਰਾਣੀ ਇੱਕ ਪੂਰੇ ਰੂਪ ਦੇ ਵਿੱਚ ਉਘੜ ਕੇ ਸਾਹਮਣੇ ਆਏ ਨੇ ਤੇ ਧੀ ਬਣ ਕੇ ਪੰਜਾਬ ਦੀ ਜਿਹੜੀ ਇਹਨਾਂ ਨੇ ਅੰਮ੍ਰਿਤਸਰ ਦੀ ਬਾਂਹ ਫੜੀ, ਹਰ ਬੰਦੇ ਦੀ ਜਿਹੜੀ ਇਹਨਾਂ ਨੇ ਮਦਦ ਕੀਤੀ ਤੇ ਬੜੇ ਵੱਡੇ ਲੈਵਲ ਤੇ ਬੜੇ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਜਿਹੜੀ ਇਹ ਲੋਕਾਂ ਦੀ ਮਦਦ ਕੀਤੀ। ਤੇ ਤੁਹਾਨੂੰ ਦੱਸ ਦਈਏ ਵੀ ਇਹ ਇਕੱਲੇ ਨਹੀਂ, ਇਹਨਾਂ ਦੇ ਨਾਲ ਨਾਲ SSP Amritsar ਵੀ ਜਿਹੜੇ ਨੇ ਉਹ ਵੀ ਲੱਗੇ ਰਹੇ, ਉਹ ਵੀ ਸ਼ਾਇਦ ਇਹਨਾਂ ਦੇ ਨਾਲ ਦਿਨ ਰਾਤ ਇੱਕ ਕਰ ਚੁੱਕੇ ਨੇ। ਦੋਵਾਂ ਦੇ ਲਈ ਜਰਾ ਆਪਣੀ ਕਮੈਂਟ ਦੇ ਵਿੱਚ ਇੱਕ ਵਾਰੀ ਸ਼ਬਦ ਜ਼ਰੂਰ ਲਿਖਿਓ, ਤੁਸੀਂ ਕੀ ਕਹਿਣਾ ਚਾਹੋਗੇ ਐਸੇ ਅਫਸਰ ਵਾਸਤੇ ਜਿਹੜਾ ਸਿਰਫ ਅਫਸਰਗਿਰੀ ਨਾ ਕਰੇ, ਸਿਰਫ ਅਫਸਰ ਬਣ ਕੇ ਨਾ ਰਹਿ ਜਾਵੇ, ਉਹ ਲੋਕਾਂ ਦੇ ਲਈ ਮਸੀਹਾ ਬਣੇ, ਉਹ ਲੋਕਾਂ ਦੇ ਲਈ ਦਰਦ ਸਮਝੇ, ਉਹ ਲੋਕਾਂ ਦਾ ਦਰਦ ਵੰਡਾਵੇ ਤੇ ਲੋਕਾਂ ਦੇ ਵਿੱਚ ਜਾ ਕੇ ਇਸ ਤਰ੍ਹਾਂ ਕੰਮ ਕਰੇ। ਇਹੋ ਜਿਹੇ ਲੋਕਾਂ ਦੀ ਲੋੜ ਆ ਪੰਜਾਬ ਨੂੰ, ਇਹੋ ਜਿਹੇ ਅਫਸਰਾਂ ਦੀ ਲੋੜ ਆ ਪੰਜਾਬ ਨੂੰ, ਇਹੋ ਜਿਹੇ ਮੰਤਰੀਆਂ ਦੀ ਲੋੜ ਆ। ਜੇਕਰ ਇਹੋ ਜਿਹੇ ਲੋਕ ਮੰਤਰੀ ਬਣ ਜਾਣ, ਮੁੱਖ ਮੰਤਰੀ ਬਣ ਜਾਣ, ਤੇ ਮੇਰੇ ਖਿਆਲ ਨਾਲ ਇਹ ਤੋਂ ਵੱਡੀ ਗੱਲ ਕੋਈ ਨਹੀਂ। ਬਾਕੀ ਤੁਸੀਂ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕੀ ਕਹਿਣਾ ਚਾਹੋਗੇ ਮੈਡਮ DC ਵਾਸਤੇ, ਜੋ ਕਿ ਅੰਮ੍ਰਿਤਸਰ ਦੇ ਵਿੱਚ ਤਹਿ ਦਿਲੋਂ ਸੇਵਾ ਨਿਭਾ ਰਹੇ ਨੇ। ਤੇ ਸਾਡੇ ਵੱਲੋਂ ਵੀ ਧੰਨਵਾਦ, thank you very much madam, ਕਿ ਤੁਸੀਂ ਬਹੁਤ ਵਧੀਆ ਕੰਮ ਕਰਦੇ ਪਏ ਹੋ। ਧੰਨਵਾਦ।
ਆਉਣਾ ਨਹੀਂ ਚਾਹੁੰਦੇ?
NDRF ਦੀ ਟੀਮ ਆਈ ਸੀ ਨਾਲ ਸਾਡੇ।
ਇਹ ਆਉਣਾ ਨਹੀਂ ਚਾਹੁੰਦੇ?
ਇਹ ਨਹੀਂ ਹੁਣ ਇਹਦੇ ਚੋਰੀ ਦਾ ਡਰ ਆ, ਮੁੜ ਕੇ ਜਦੋਂ ਡੇਰੇ ਖਾਲੀ ਹੋ ਜਾਂਦੇ ਨਾ।
ਬਾਬਾ ਜੀ, ਚੱਲ ਪਾਓ,
ਆ ਜਾਓ ਜਥੇਦਾਰ ਜੀ,
ਚੱਲ ਪਾਓ।
ਆ ਜਾਓ, ਮਗਰ ਆ ਜਾਓ।
ਹਾਂਜੀ ਹਾਂਜੀ,
ਮੈਂ ਤਾਂ ਤੁਹਾਡੇ ਦਰਸ਼ਨਾਂ ਨੂੰ ਡੋਚਣ ਡਿਆ।
ਨਹੀਂ ਤਾਂ ਤੁਸੀਂ ਚੱਲ ਪਾਓ। ਨਹੀਂ ਨਹੀਂ, ਪਲੀਜ਼।
ਡੀਸੀ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਇਹੋ ਜਿਹੀ ਔਰਤ ਮੈਂ ਵੇਖੀ ਕੋਈ ਨਹੀਂ।
ਓਹੋ, ਮੈਂ
ਸੱਚੀ ਗੱਲ ਜੀ, ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ, ਆਪਣੇ ਬੱਚਿਆਂ ਤੋਂ ਛੱਡਿਆ ਵੀ ਆਹ ਵੇਖੋ।
ਅੱਛਾ, ਫਿਰ ਮੇਰੀ ਇੱਕ ਰਿਕੁਐਸਟ ਮੰਨ ਲਓ, ਤੁਸੀਂ ਚੱਲ ਪਾਓ, ਤੁਹਾਡੇ ਜ਼ਮਾਨ ਨੂੰ ਕੁਝ ਨਹੀਂ ਹੁੰਦਾ।
ਨਹੀਂ, ਪਤਾ ਕੀ ਬੇਟਾ, ਸਾਡੇ ਇੱਥੇ ਨਾ ਮੈਂ ਥੋੜਾ ਜਾਣਾ ਪਿੱਛੇ, ਫੇਰ ਵਾਪਸ ਆਉਣਾ ਆ।
ਕਿਉਂ?
ਇੱਥੇ ਸਾਨੂੰ ਘਰੇ ਆਉਣਾ ਜ਼ਰੂਰੀ ਆ। ਚੋਰ ਬੜੇ ਨੇ, ਸਮਾਨ ਬੜਾ ਪਿਆ ਉੱਪਰ।
ਥੋੜਾ ਜਾਂਦੇ ਹੁੰਦੀ ਜ਼ਿਆਦਾ ਆ।
ਐਸਐਸਪੀ ਸਾਹਿਬ
ਆਹ ਉਹਨਾਂ ਆ ਜਾਣਾ, ਉਧਰੋਂ ਵੀ ਆ ਜਾਂਦੇ।
ਨਹੀਂ, ਕੋਈ ਲੇਡੀਜ਼ ਹੈਗੀ ਨਾ ਵਿੱਚ?
ਹੈਗੇ ਆ।
ਲੇਡੀਜ਼ ਨੂੰ ਤਾਂ ਭੇਜ ਦਿਓ।
ਨਹੀਂ, ਉਹਨਾਂ ਜਾਣਾ ਨਹੀਂ।
ਜੇ
ਨਹੀਂ ਤੇ ਆਪਾਂ ਕਹਾਂਗੇ ਤਾਂ ਚੱਲ ਜਾਣਗੇ, ਲੇਡੀਜ਼ ਨੂੰ ਤਾਂ ਭੇਜ ਹੀ ਦਿਓ।
ਵੈਸੇ ਕੋਈ ਜ਼ਰੂਰਤ ਨਹੀਂ ਕੋਈ।
ਕਿੰਨੇ ਲੋਕ ਹੈਗੇ ਉੱਥੇ?
ਸਾਡੇ ਇੱਥੇ ਥੋੜੇ ਥੋੜੇ ਲੋਕ ਨੇ, ਇਹਨਾਂ ਡੇਰਿਆਂ ਤੇ ਵੀ ਹੈਗੇ ਨੇ ਥੋੜੇ ਥੋੜੇ ਲੋਕ ਨੇ, ਸਿਰਫ ਰਾਖੀ ਵਾਸਤੇ ਨੇ।
ਇਹ ਬਾਕੀ ਮੈਡਮ ਲੈ ਗਏ ਅਸੀਂ ਇਹਨਾਂ ਨੂੰ ਪਿੰਡ, ਇਹ ਦੋ ਦੋ ਇੱਕ ਜੀ ਰਹਿ ਗਏ ਇੱਥੇ।
ਸਾਡੇ ਇੱਕ ਇੱਕ ਦੋ ਜੀ ਬੈਠੇ ਨੇ ਇੱਥੇ, ਅਮਲੀ ਬਹੁਤ ਨੇ, ਸਾਡਾ ਸਮਾਨ ਰਾਉ ਚੋਰੀ ਕਰਕੇ ਲੈ ਜਾਂਦੇ ਸਾਡੇ।
ਇਹ ਦੋ
ਨਹੀਂ, ਪਾਣੀ ਸਾਡੇ ਕੋਲ ਹੈਗਾ ਜੀ, ਪਾਣੀ ਹੈਗਾ ਜੀ।
ਪਾਣੀ ਹੈਗਾ? ਕਿਸ ਚੀਜ਼ ਦੀ ਲੋੜ ਹੈਗੀ?
ਕਿਸੇ ਚੀਜ਼ ਦੀ ਲੋੜ, ਤੁਹਾਡੇ ਦਰਸ਼ਨਾਂ ਦੀ ਲੋੜ ਹੀ, ਤੁਸੀਂ ਦਰਸ਼ਨ ਦੇ ਗਏ ਹੋ।
ਮੈਡੀਸਿਨ?
ਮੈਡੀਕਲ
ਨਹੀਂ ਨਹੀਂ,
ਮੈਂ
ਕਿੱਟ ਪਈ
ਮੈਡੀਸਿਨ ਨਹੀਂ ਨਹੀਂ ਬਾਬਾ ਜੀ, ਪਲੀਜ਼, ਸਾਡਾ ਫਰਜ਼ ਹੈਗਾ।
ਬੜੀ ਛੇਤੀ ਫਰਿਆਦ ਕਰਨ ਡਿਆ ਰੱਬ ਨੂੰ ਵੀ ਡੀਸੀ ਸਾਹਿਬ ਨੂੰ ਮਿਲਣਾ ਆ। ਨਹੀਂ, ਬਹੁਤ ਵਧੀਆ।
ਬਹੁਤ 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 ਧੰਨਵਾਦ।
ਨਹੀਂ ਨਹੀਂ, ਸਾਡਾ ਫਰਜ਼ ਹੈਗਾ ਜੀ ਬਾਬਾ ਜੀ।
ਵੱਡੀਆਂ ਵੱਡੀਆਂ ਉਮਰਾਂ ਦੇ ਤੇ ਤੁਹਾਡੇ ਵਰਗੇ ਬੱਚੇ ਹੋਰ ਪੈਦਾ ਕਰਨ।
ਬਸ thank you. ਆਪ ਮੇਰੀ ਬਟ ਹੁਣ ਵੀ ਇਹੀ ਰਿਕੁਐਸਟ ਹੈ ਕਿ ਤੁਸੀਂ ਚੱਲ ਪਾਓ, ਕੁਛ ਨਹੀਂ ਹੁੰਦਾ ਹੈ। ਐਸਐਸਪੀ ਸਾਹਿਬ ਦੀ ਫੋਰਸ ਹੈਗੀ ਹੈ, ਕੁਛ ਨਹੀਂ ਹੁੰਦਾ। ਤੇ ਕੋਈ ਲੈ ਜਾਓ ਜੇ ਆਪਾਂ।
ਅੱਧਾ ਬੰਦਾ ਰਹਿ ਦੋ ਤਾਂ ਕਿ ਜਿਹੜੀ ਲੇਡੀਜ਼
ਪਿੱਛੇ ਕੋਈ ਦਿੱਕਤ ਨਹੀਂ ਹੈਗੀ?
ਜਿਹੜੀਆਂ ਲੇਡੀਜ਼
ਮੇਰੀ ਬੇਨਤੀ ਹੈ ਵੀ ਪਿੱਛੇ ਤੇ ਨਹੀਂ ਕੋਈ ਦਿੱਕਤ ਹੈਗੀ?
ਨਹੀਂ, ਪਿੱਛੇ ਕੋਈ ਨਹੀਂ।
ਨਹੀਂ, ਪਿੱਛੋਂ ਪਾਣੀ ਪੂਣੀ ਤੇ ਨਹੀਂ ਨਾ ਕੋਈ ਦਿੱਕਤ ਹੈਗੀ?
ਨਹੀਂ, ਜ਼ਿਆਦਾ ਤੇ ਨਹੀਂ ਆ।
ਕੋਈ ਗੱਲ ਨਹੀਂ, ਪਾਣੀ ਜਿਹੜਾ ਹੈਗਾ ਨਾ ਜੀ ਆਪਣਾ ਪਾਣੀ ਲੰਘ ਗਿਆ ਹੈ।
ਇਹ 2-2.5 ਫੁੱਟ ਥਾਂ ਉਤਰ ਗਿਆ ਤਾਂ ਪਾਣੀ।
ਪਾਣੀ ਉੱਤਰ ਗਿਆ।
ਉਤਰਿਆ ਹੈ।
ਫਸਲ ਹੁਣ ਜਿਹੜੀ ਆ, ਜੋ ਕੁਛ ਹੋਣਾ ਹੋ ਗਿਆ। ਸਾਡੇ ਡੰਗਰਾਂ ਵਾਸਤੇ ਜਿਹੜੇ ਡੇਰਿਆਂ ਦੇ ਡੰਗਰ ਗਏ ਨਾ ਪਿੰਡ, ਉਹਨਾਂ ਨੂੰ ਰਾਸ਼ਨ ਪਾਣੀ, ਤੂੜੀ ਤਾੜੀ ਨਹੀਂ ਹੈਗੀ।
ਕਿੰਨੇ ਡੰਗਰ ਹੈਗੇ? ਮੈਂ ਅੱਜ ਵੈਟਰਨਰੀ ਅਫਸਰ ਵੀ ਨਾਲ ਲੈ ਕੇ ਆਈ ਹਾਂ। ਇਹ ਨਾਲ ਹੈਗੇ, ਅਸੀਂ ਇੱਥੇ ਪਹੁੰਚਾ ਦਾਂਗੇ। ਦੱਸ ਦੋ ਕਿੰਨੇ ਡੰਗਰ ਹੈਗੇ?
ਸਾਡੇ ਉੱਥੇ ਨਾ ਲੰਬੜਦਾਰ ਆ, ਉਹਦੇ ਘਰ ਹੀ ਬੰਦੇ ਨਿਰਮਲ ਸਿੰਘ ਤੇ ਆਪਣਾ।
ਮੈਂ ਰਾਤੀ ਫੋਨ ਕੀਤਾ ਸੀ ਉਹਨਾਂ ਨੂੰ, ਉਹ ਪਹੁੰਚ ਜਾਣਗੇ ਜਥੇਦਾਰ ਜੀ ਘੰਟੇ ਕੁ ਤੱਕ ਉਹਨਾਂ ਕੋਲ ਸਾਰਾ ਕੁਝ।
ਉਹ ਸਾਡੇ ਡੰਗਰ ਉੱਥੇ ਭੁੱਖੇ ਪਏ, ਮੈਂ ਤਾਂ ਹੀ ਚੱਲਿਆ ਪਿੰਡ।
ਕੋਈ ਨਹੀਂ, ਕੋਈ ਨਹੀਂ, ਕਰ ਦਾਂਗੇ।
ਆਹ ਜਿੰਨੇ ਡੇਰੇ ਆ ਨਾ ਜੀ, ਸਾਰਿਆਂ ਦੇ ਡੰਗਰ ਪਿੰਡ ਗਏ ਨੇ।
ਪਿੰਡ ਕਿਹਦੇ ਕੋਲ ਹੈ?
ਪਿੰਡ ਜੱਸੜ ਗੋਪੀ ਲੰਬੜਦਾਰ ਵਾ ਤੇ ਨਿਰਮਲ ਸਿੰਘ ਲੰਬੜਦਾਰ।
ਆਪਾਂ ਉੱਥੇ ਪਹੁੰਚਾ ਦਿੰਦੇ ਹਾਂ ਕੋਈ।
ਉੱਥੇ ਪਹੁੰਚਾ ਦਿਓ, ਉਹਨਾਂ ਨੂੰ ਰਾਸ਼ਨ ਪਾਣੀ ਮਿਲਦਾ।
ਤੇ ਇੱਥੇ ਕਿਸੇ ਕੋਲ ਪਾਣੀ ਦੀ ਜਾਂ ਮੈਡੀਸਨ ਦੀ ਲੋੜ ਹੈ?
ਕੋਈ ਗੱਲ ਨਹੀਂ।
ਮੈਡੀਸਨ ਕਿਸੇ ਦੀ
ਰੱਖ ਲਓ ਫਿਰ ਵੀ।
ਰੱਖ ਲਓ।
ਬਾਬਾ ਜੀ ਰੱਖ ਲਓ।
ਔਰਤਾਂ ਸਾਰੀਆਂ ਪਿੰਡ ਚਲੇ ਗਈਆਂ ਨੇ।
ਬਾਬਾ ਜੀ ਰੱਖ ਲਓ, ਕਿਸੇ ਨੇ ਜ਼ਰੂਰਤ ਪੈ ਜੂਗੀ।
ਹਾਂ।
ਕੀ ਰਹੀ?
ਮੈਡੀਕਲ। ਹੈਲੋ। ਨਾਲੇ ਚੋਰਾਂ ਦਾ
ਇਹਨਾਂ ਦੇ ਘਰੋਂ
ਮੇਨ ਖਤਰਾ ਚੋਰਾਂ ਦਾ ਆ।
ਠੀਕ ਹੋ?
ਧੰਨਵਾਦ। ਅਸੀਂ
ਹਾਂਜੀ, ਠੀਕ ਠਾਕ। ਠੀਕ ਹੈ।
ਇਹੋ ਜਿਹੇ DC ਚਾਹੀਦੇ ਨੇ ਪੰਜਾਬ ਦੇ ਵਿੱਚ।
ਨਹੀਂ ਬਸ ਜੀ।
ਇਹ ਬੱਚਾ ਏਡੇ ਏਡੇ ਲਾਇਕ ਬੱਚੇ ਨੇ, ਸਾਰੇ ਦਰਿਆ ਦੇ ਉੱਤੇ ਫੇਰੇ ਨੇ, ਪਹਿਲੇ ਬੰਦੇ ਨੇ। ਅਸੀਂ ਸਾਡੇ ਮਨ ਦੇ ਵਿੱਚ ਸਰ ਜੀ, ਸਾਡੇ ਮਨ ਦੇ ਵਿੱਚ ਨਾ ਬੇਟਾ ਬੇਟਾ ਜੀ, ਸਾਡੇ ਮਨ ਦੇ ਵਿੱਚ ਬਹੁਤ ਸਤਿਕਾਰ ਹੈ ਤੁਹਾਡਾ, ਡੀਸੀ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਬਲੱਡ ਪ੍ਰੈਸ਼ਰ ਦਾ।
ਸਾਡੇ ਬੱਚੇ ਨੇ ਬਾਹਰ, ਅਸੀਂ ਉਹਨਾਂ ਨੂੰ ਕਹਿੰਦੇ ਵੀ ਵੇਖੋ, ਉਹ ਵੀ ਲੇਡੀ ਹੈ ਤੇ ਦਰਿਆਵਾਂ ਦੇ ਫਿਰਦੇ, ਕੋਈ ਡਰਦੇ ਬੱਚੇ ਸਾਡੇ। ਅਸੀਂ ਫਾਂਸੀ ਦਾ ਹੜ੍ਹ ਵੇਖਿਆ, 95 ਵਿੱਚ ਵੇਖਿਆ, ਪਰ ਕਦੀ 93 ਵਿੱਚ ਕਦੀ ਕੋਈ ਨਹੀਂ ਆਇਆ।
ਨਹੀਂ ਨਹੀਂ, ਦੇਖੋ ਐਸਐਸਪੀ
ਆ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਡਏ ਆ।
ਬੀਪੀ ਦੀ ਗੋਲੀ ਚਾਹੀਦੀ ਹੈ?
ਅਸੀਂ
ਹਾਂਜੀ, ਠੀਕ ਠਾਕ। ਠੀਕ ਹੈ।
ਇਹੋ ਜਿਹੇ DC ਚਾਹੀਦੇ ਨੇ ਪੰਜਾਬ ਦੇ ਵਿੱਚ।
ਨਹੀਂ ਬਸ ਜੀ।
ਇਹ ਬੱਚਾ ਏਡੇ ਏਡੇ ਲਾਇਕ ਬੱਚੇ ਨੇ, ਸਾਰੇ ਦਰਿਆ ਦੇ ਉੱਤੇ ਫੇਰੇ ਨੇ, ਪਹਿਲੇ ਬੰਦੇ ਨੇ। ਅਸੀਂ ਸਾਡੇ ਮਨ ਦੇ ਵਿੱਚ ਸਰ ਜੀ, ਸਾਡੇ ਮਨ ਦੇ ਵਿੱਚ ਨਾ ਬੇਟਾ ਬੇਟਾ ਜੀ, ਸਾਡੇ ਮਨ ਦੇ ਵਿੱਚ ਬਹੁਤ ਸਤਿਕਾਰ ਹੈ ਤੁਹਾਡਾ, ਡੀਸੀ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਬਲੱਡ ਪ੍ਰੈਸ਼ਰ ਦਾ।
ਸਾਡੇ ਬੱਚੇ ਨੇ ਬਾਹਰ, ਅਸੀਂ ਉਹਨਾਂ ਨੂੰ ਕਹਿੰਦੇ ਵੀ ਵੇਖੋ, ਉਹ ਵੀ ਲੇਡੀ ਹੈ ਤੇ ਦਰਿਆਵਾਂ ਦੇ ਫਿਰਦੇ, ਕੋਈ ਡਰਦੇ ਬੱਚੇ ਸਾਡੇ। ਅਸੀਂ ਫਾਂਸੀ ਦਾ ਹੜ੍ਹ ਵੇਖਿਆ, 95 ਵਿੱਚ ਵੇਖਿਆ, ਪਰ ਕਦੀ 93 ਵਿੱਚ ਕਦੀ ਕੋਈ ਨਹੀਂ ਆਇਆ।
ਨਹੀਂ ਨਹੀਂ, ਦੇਖੋ ਐਸਐਸਪੀ
ਆ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਡਏ ਆ।
ਬੀਪੀ ਦੀ ਗੋਲੀ ਚਾਹੀਦੀ ਹੈ?